1991 ਦੇ ਵਿੱਚ ਕਿਹੜੇ ਹਾਲਾਤਾਂ ਦੇ ਵਿੱਚ Balwant Singh Multani ਨੂੰ ਅਗਵਾ ਕੀਤਾ ਜਾਂਦਾ?
ਅਗਵਾ ਤਾਂ ਕੀਤਾ ਸੀ ਜੀ, ਕਿਉਂਕਿ ਸੈਣੀ ਦੇ ਉੱਤੇ ਬਲਾਸਟ ਹੋਇਆ ਸੀ, ਅਟੈਂਪਟ ਹੋਈ ਸੀ ਜਿਹੜੀ ਜਦੋਂ ਐਸਐਸਪੀ ਚੰਡੀਗੜ੍ਹ ਸੀ। ਉਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੂੰ ਅਕਿਊਜ਼ਡ ਬਣਾ ਲਿਆ, ਝੂਠੇ ਮੁਕੱਦਮੇ ਪਾਤੇ ਔਰ ਉਸ ਤੋਂ ਬਾਅਦ ਕਸਟਡੀ ਦੇ ਵਿੱਚ ਟੌਰਚਰ ਕਰਕੇ ਮਾਰਤਾ। ਜਿਹੜੀ ਉਹ ਤਸ਼ੱਦਦ ਢਾਈ ਹੈ, ਬੇਸਿਕਲੀ ਉਹਦੇ ਵਿੱਚ ਉਹਨਾਂ ਦੀ ਡੈਥ ਹੋਈ।
ਸੁਪਰੀਮ ਕੋਰਟ ਨੇ ਕੀ ਕਿਹਾ? Sumedh Saini ਨੂੰ ਝਟਕਾ ਦਿੱਤਾ, ਕੀ ਗੱਲ ਕਹੀ ਆ? ਹੁਣ ਸਿੱਧੀ ਰੱਦ ਕਰ ਦਿੱਤੀ ਗਈ ਜਾਂ ਕੋਈ ਹੋਰ ਵੀ ਗੱਲ?
ਡਿਸਮਿਸਲ ਦਾ ਮਤਲਬ ਹੁੰਦਾ ਹੈ ਕੇਸ ਤੇ ਡਿਸਪੋਜ਼ਡ ਆਫ ਆ ਰਿਹਾ ਹੈ। ਸੋ ਉਹਦਾ ਮਤਲਬ ਬੜਾ ਕਲੀਅਰ ਹੈ ਕਿ ਸੈਣੀ ਦੀ ਜਿਹੜੀ ਪਲੀ ਸੀ, ਜਿਹੜੀ ਉਹਦੀ ਪ੍ਰੇਅਰ ਸੀ, ਉਹ ਡਿਸਮਿਸ ਕਰਤੀ ਆਨਰੇਬਲ ਕੋਰਟ ਨੇ। ਔਰ ਉਹ ਪਲੀ ਇਹ ਸੀ ਕਿ FIR ਔਰ ਉਹਦੀ ਬਾਅਦ ਦੀਆਂ ਪ੍ਰੋਸੀਡਿੰਗਸ ਨੂੰ ਖਾਰਿਜ ਕੀਤਾ ਜਾਵੇ। ਸੋ ਐਵੀਡੈਂਟਲੀ FIR ਤਾਂ ਖਾਰਿਜ ਕਰਨ ਤੋਂ ਕੋਰਟ ਨੇ ਮਨਾ ਕਰਤਾ ਹੈ।
ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦੱਸੀਆਂ ਗਈਆਂ ਨੇ, ਕਿਸ ਤਰੀਕੇ ਦੇ ਨਾਲ ਤਸੀਹੇ ਦਿੱਤੇ ਗਏ, ਕਿਸ ਤਰੀਕੇ ਦੇ ਨਾਲ ਤਸ਼ੱਦਦ ਹੋਇਆ?
ਦੇਖੋ, ਤਸ਼ੱਦਦ ਦੀ ਡਿਟੇਲ ਤਾਂ ਫੈਮਿਲੀ ਨੂੰ ਐਗਜ਼ੈਕਟਲੀ ਨਹੀਂ ਪਤਾ। ਫੈਮਿਲੀ ਨੂੰ ਤਾਂ ਬਾਡੀ ਵੀ ਨਹੀਂ ਮਿਲੀ। ਫੈਮਿਲੀ ਨੂੰ ਤਾਂ ਇਹ ਵੀ ਨਹੀਂ ਦੱਸਿਆ ਸੀ ਉਦੋਂ ਕਿ ਮਾਰਤਾ, ਉਹ ਤਾਂ ਬਾਅਦ ਚ ਉਹਨਾਂ ਨੂੰ ਪਤਾ ਲੱਗਿਆ।
ਅਗਵਾ ਘਰੋਂ ਕੀਤਾ ਗਿਆ ਸੀ ਤਾਂ ਫਿਰ ਮੁਕਾਬਲਾ ਕਿੱਥੇ ਦਿਖਾਇਆ ਗਿਆ?
ਮੁਕਾਬਲਾ ਕਸਟਡੀ ਚੋਂ ਭੱਜੇ ਪੰਜਾਬ ਦੇ ਵਿੱਚ ਦਿਖਾਇਆ। ਇੱਕ ਕੇਸ ਦੇ ਵਿੱਚ ਪ੍ਰੋਕਲੇਮਡ ਆਫੈਂਡਰ ਡਿਕਲੇਅਰ ਕਰਤਾ।
Balwant Singh Multani ਨੂੰ ਅਗਵਾ ਕਰਕੇ ਕਤਲ ਕਰਨ ਦੇ ਮਾਮਲੇ ਦੇ ਵਿੱਚ ਜੋ FIR ਹੋਈ ਸੀ ਤਾਂ ਉਸ ਨੂੰ ਰੱਦ ਕਰਨ ਦੇ ਲਈ Sumedh Saini ਸੁਪਰੀਮ ਕੋਰਟ ਵਿੱਚ ਪਹੁੰਚਿਆ, ਤਾਂ ਸੁਪਰੀਮ ਕੋਰਟ ਨੇ ਹੁਣ ਝਟਕਾ ਦਿੰਦੇ ਹੋਏ ਜਿਹੜੀ ਉਹਨਾਂ ਦੀ ਅਪੀਲ ਸੀ ਉਸ ਨੂੰ ਰੱਦ ਕਰ ਦਿੱਤਾ ਹੈ। ਆਖਰਕਾਰ ਕੇਸ ਹੈ ਕੀ ਆ? ਹਾਈ ਕੋਰਟ ਦੇ ਸੀਨੀਅਰ ਵਕੀਲ PardeepSinghVirk ਸਾਡੇ ਨਾਲ ਨੇ, ਇਹ ਲੰਮੇ ਸਮੇਂ ਤੋਂ ਇਹ ਕੇਸ ਦੀ ਅਗਵਾਈ ਕਰ ਰਹੇ ਨੇ, ਗੱਲਬਾਤ ਕਰਨੀ ਹੈ। ਵਕੀਲ ਸਾਹਿਬ, ਬਹੁਤ ਬਹੁਤ ਸਵਾਗਤ।
ਸ਼ੁਕਰੀਆ ਜੀ।
ਸੁਪਰੀਮ ਕੋਰਟ ਨੇ ਕੀ ਕਿਹਾ? Sumedh Saini ਨੂੰ ਝਟਕਾ ਦਿੱਤਾ, ਕੀ ਗੱਲ ਕਹੀ ਆ? ਹੁਣ ਸਿੱਧੀ ਰੱਦ ਕਰ ਦਿੱਤੀ ਗਈ ਜਾਂ ਕੋਈ ਹੋਰ ਵੀ ਗੱਲ ਕਹੀ ਗਈ?
ਨਹੀਂ, ਅਜੇ ਜਜਮੈਂਟ ਤਾਂ ਵੇਖੋ ਜੀ ਡਿਟੇਲਡ ਆਉਣੀ ਹੈ ਜੇ, ਪਰ ਜਜਮੈਂਟ ਦਾ ਜਿੱਥੇ ਤੱਕ ਸਵਾਲ ਹੈ, ਇੱਕ ਡਿਸਮਿਸਲ ਦਾ ਮਤਲਬ ਹੁੰਦਾ ਹੈ ਕੇਸ ਤੇ ਡਿਸਪੋਜ਼ਡ ਆਫ ਆ ਰਿਹਾ ਹੈ।
ਜੀ।
ਸੋ ਉਹਦਾ ਮਤਲਬ ਬੜਾ ਕਲੀਅਰ ਹੈ ਕਿ ਸੈਣੀ ਦੀ ਜਿਹੜੀ ਪਲੀ ਸੀ, ਜਿਹੜੀ ਉਹਦੀ ਪ੍ਰੇਅਰ ਸੀ, ਉਹ ਡਿਸਮਿਸ ਕਰਤੀ ਆਨਰੇਬਲ ਕੋਰਟ ਨੇ। ਔਰ ਉਹ ਪਲੀ ਇਹ ਸੀ ਕਿ FIR ਔਰ ਉਹਦੀ ਬਾਅਦ ਦੀਆਂ ਪ੍ਰੋਸੀਡਿੰਗਸ ਨੂੰ ਖਾਰਿਜ ਕੀਤਾ ਜਾਵੇ। ਸੋ ਐਵੀਡੈਂਟਲੀ FIR ਤਾਂ ਖਾਰਿਜ ਕਰਨ ਤੋਂ ਕੋਰਟ ਨੇ ਮਨਾ ਕਰਤਾ ਹੈ। ਹੁਣ ਇਹਦਾ ਮਤਲਬ ਹੈ ਟ੍ਰਾਇਲ ਤਾਂ ਚੱਲੂਗਾ।
ਜਦੋਂ ਪਹਿਲਾਂ ਹਾਈ ਕੋਰਟ ਨੇ ਵੀ ਇਸ ਅਪੀਲ ਨੂੰ ਰੱਦ ਕੀਤਾ ਸੀ, ਹੁਣ ਸੁਪਰੀਮ ਕੋਰਟ ਨੇ ਰੱਦ ਕੀਤਾ, ਕੇਸ ਕਿੰਨਾ ਕੁ ਮਜ਼ਬੂਤ ਹੋਇਆ ਇਸ ਨਾਲ?
ਦੇਖੋ, ਕੇਸ ਤਾਂ ਮਜ਼ਬੂਤ ਹੈ, ਪਰ ਗੱਲ ਇਹ ਹੁੰਦੀ ਹੈ ਨਾ, ਆਨਰੇਬਲ ਕੋਰਟ ਨੇ ਜੇ ਡਿਸਮਿਸ ਵੀ ਕਰਤਾ, ਹੁਣ ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਹਾਈ ਕੋਰਟ ਦੀਆਂ ਫਾਈਂਡਿੰਗਸ ਤੋਂ ਇਨਫਲੂਐਂਸ ਹੋ ਕੇ ਨਹੀਂ ਚੱਲਣਾ।
ਜੀ।
ਸੋ ਆਬਵੀਅਸਲੀ ਗੱਲ ਹੈ, ਉਹ ਇੱਕ ਬੜੀ ਨਾਰਮਲ ਚੀਜ਼ ਹੈ ਜਿਹੜੀ ਇਹ ਕਹਿ ਦਿੰਦੇ, ਉਹ ਕੋਈ ਸੈਣੀ ਨੂੰ ਰਿਲੀਫ ਨਹੀਂ ਹੈ। ਉਹਦਾ ਕਾਰਨ ਇਹ ਹੁੰਦਾ ਹੈ, ਆਨਰੇਬਲ ਹਾਈ ਕੋਰਟ ਨੇ ਟ੍ਰਾਇਲ ਨਹੀਂ ਦੇਖਣਾ। ਆਨਰੇਬਲ ਹਾਈ ਕੋਰਟ ਦੇ ਸਾਹਮਣੇ ਲਿਮਿਟਿਡ ਡਾਕੂਮੈਂਟਸ ਆਏ ਹੈ ਔਰ ਉਹ ਟ੍ਰਾਇਲ ਕੋਰਟ ਦੇ ਵਿੱਚ ਸਾਬਿਤ ਹੋਣਾ ਹੁੰਦਾ ਹੈ ਕਿ ਕੀ ਕੇਸ ਹੈ, ਕੇਸ ਦੇ ਵਿੱਚ ਗਵਾਹ ਕੀ ਕਹਿ ਰਿਹਾ ਹੈ, ਕੀ ਸਬੂਤ ਅੱਗੇ ਆਏ ਹੈ।
ਜੀ।
ਸੋ ਉਸੇ ਤਰ੍ਹਾਂ ਆਨਰੇਬਲ ਸੁਪਰੀਮ ਕੋਰਟ ਨੇ ਲਿਮਿਟਿਡ ਐਸਪੈਕਟ ਦੇਖਣੀ ਹੁੰਦੀ ਹੈ, ਲੀਗੈਲਿਟੀ ਐਗਜ਼ਾਮਿਨ ਕਰਨੀ ਹੈ। ਉਹਨਾਂ ਨੇ ਕਿਹਾ ਤਾਂ ਕਿ FIR ਜਾਇਜ਼ ਹੈ। ਸੋ ਉਹੀ ਬਹੁਤ ਵੱਡੀ ਚੀਜ਼ ਹੈ।
1991 ਦੇ ਵਿੱਚ ਕਿਹੜੇ ਹਾਲਾਤਾਂ ਦੇ ਵਿੱਚ Balwant Singh Multani ਨੂੰ ਅਗਵਾ ਕੀਤਾ ਜਾਂਦਾ?
ਅਗਵਾ ਤਾਂ ਕੀਤਾ ਸੀ ਜੀ, ਕਿਉਂਕਿ ਸੈਣੀ ਦੇ ਉੱਤੇ ਬਲਾਸਟ ਹੋਇਆ ਸੀ, ਅਟੈਂਪਟ ਹੋਈ ਸੀ ਜਿਹੜੀ ਜਦੋਂ ਐਸਐਸਪੀ ਚੰਡੀਗੜ੍ਹ ਸੀ।
ਉਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੂੰ ਅਕਿਊਜ਼ਡ ਬਣਾ ਲਿਆ, ਝੂਠੇ ਮੁਕੱਦਮੇ ਪਾਤੇ ਔਰ ਉਸ ਤੋਂ ਬਾਅਦ ਕਸਟਡੀ ਦੇ ਵਿੱਚ ਟੌਰਚਰ ਕਰਕੇ ਮਾਰਤਾ। ਜਿਹੜੀ ਉਹ ਤਸ਼ੱਦਦ ਢਾਈ ਹੈ, ਬੇਸਿਕਲੀ ਉਹਦੇ ਵਿੱਚ ਉਹਨਾਂ ਦੀ ਡੈਥ ਹੋਈ ਹੈ।
ਜੀ, ਵਾਅਦਾ ਮਾਫ ਗਵਾਹ ਬਣੇ ਹੋਏ ਨੇ ਪੁਲਿਸ ਵਾਲੇ, ਉਹਨਾਂ ਨੇ ਕਿਸ ਤਰ੍ਹਾਂ ਦੀ ਗਵਾਹੀ ਦਿੱਤੀ ਹੈ, ਕੀ ਕੀ ਜ਼ਿਕਰ ਕੀਤਾ, ਕਿਵੇਂ ਸੈਣੀ ਨੇ Balwant Singh Multani ਨੂੰ ਮਾਰਿਆ?
ਦੇਖੋ, ਉਹ ਉਹਨਾਂ ਨੇ ਸਾਰੀ ਡਿਟੇਲ ਕੋਰਟ ਦੇ ਵਿੱਚ ਦੇਣੀ ਹੁੰਦੀ ਹੈ। ਉਹਨਾਂ ਦੇ ਬਿਆਨ ਹੁੰਦੇ ਆ ਜਿਹੜੇ ਪਬਲਿਕ ਨਹੀਂ ਕੀਤੇ ਜਾਂਦੇ। ਉਹਨਾਂ ਨੇ ਡਿਟੇਲ ਦਿੱਤੀ ਹੈ ਕਿਸ ਤਰ੍ਹਾਂ ਮਾਰਿਆ ਹੈ ਔਰ ਉਹਦੇ ਵਿੱਚ ਇੱਕ ਅਸ਼ੋਰੈਂਸ, ਉਹ ਕੋਰਟ ਦੇ ਵਿੱਚ ਇੱਕ ਸਟੇਟਮੈਂਟ ਦਿੰਦੇ ਆ ਕਿ ਅਸੀਂ ਫੁੱਲ ਐਂਡ ਫਾਈਨਲ ਡਿਸਕਲੋਜ਼ਰ ਕਰ ਰਹੇ, ਅਸੀਂ ਕੁਝ ਵੀ ਕੰਸੀਲ ਨਹੀਂ ਕਰਾਂਗੇ, ਫੁੱਲ ਡਿਸਕਲੋਜ਼ਰ ਕਰਾਂਗੇ। ਉਹ ਪੂਰਾ ਡਿਸਕਲੋਜ਼ਰ ਉਹਨਾਂ ਨੇ ਕੀਤਾ ਹੈ ਤੇ ਕੋਰਟ ਨੇ ਉਸ ਚੀਜ਼ ਨੂੰ ਮੰਨਦੇ ਹੋਏ ਦੋ ਜਣਿਆਂ ਨੂੰ ਉਹਨਾਂ ਚੋਂ ਵਾਦਾ ਮਾਫ ਗਵਾਹ ਬਣਾਇਆ ਹੈ, ਦੋ ਦੇ ਵਿੱਚ ਇਹਨਾਂ ਦੇ ਵਿਟਨੈਸ ਨੇ। ਸੋ ਬੇਸਿਕਲੀ ਚਾਰ ਪੁਲਿਸ ਵਾਲਿਆਂ ਦੀ ਗਵਾਹੀ ਇਸ ਕੇਸ ਦੇ ਵਿੱਚ ਬਹੁਤ ਰੈਲੇਵੈਂਟ ਹੈ।
ਉਹਨਾਂ ਦੇ ਭਰਾ ਵੀ ਇਸ ਮਾਮਲੇ ਦੇ ਵਿੱਚ ਕੰਪਲੇਂਟ ਕਰਤਾ ਨੇ, ਤਾਂ ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦੱਸੀਆਂ ਗਈਆਂ ਨੇ, ਕਿਸ ਤਰੀਕੇ ਦੇ ਨਾਲ ਤਸੀਹੇ ਦਿੱਤੇ ਗਏ, ਕਿਸ ਤਰੀਕੇ ਦੇ ਨਾਲ ਤਸ਼ੱਦਦ ਹੋਇਆ?
ਦੇਖੋ, ਤਸ਼ੱਦਦ ਦੀ ਡਿਟੇਲ ਤਾਂ ਫੈਮਿਲੀ ਨੂੰ ਐਗਜ਼ੈਕਟਲੀ ਨਹੀਂ ਪਤਾ। ਫੈਮਿਲੀ ਨੂੰ ਤਾਂ ਬਾਡੀ ਵੀ ਨਹੀਂ ਮਿਲੀ, ਫੈਮਿਲੀ ਨੂੰ ਤਾਂ ਇਹ ਵੀ ਨਹੀਂ ਦੱਸਿਆ ਸੀ ਉਦੋਂ ਕਿ ਮਾਰਤਾ, ਉਹ ਤਾਂ ਬਾਅਦ ਚ ਉਹਨਾਂ ਨੂੰ ਪਤਾ ਲੱਗਿਆ। ਸੋ ਆਈ ਵਿਟਨੈਸ ਫੈਮਿਲੀ ਮੈਂਬਰਸ ਤਾਂ ਹੈਗੇ ਨਹੀਂ, ਉਹਨਾਂ ਨੇ ਤਾਂ ਜੋ ਫੈਕਟਸ ਆਏ ਸੀ ਔਰ ਖਾਸ ਕਰ ਜੋ ਸੀਬੀਆਈ ਨੇ 2008 ਦੇ ਵਿੱਚ 7 ਤੋਂ 8 ਤੱਕ ਇਨਵੈਸਟੀਗੇਸ਼ਨ ਕੀਤੀ ਸੀ, ਉਹਦੇ ਵਿੱਚ ਜੋ ਚੀਜ਼ਾਂ ਸਾਹਮਣੇ ਆਈਆਂ ਸੀ ਔਰ ਉਸ ਤੋਂ ਬਾਅਦ ਐਫਆਈਆਰ ਦਰਜ ਕੀਤੀ ਸੀ, ਉਹਨਾਂ ਚੀਜ਼ਾਂ ਦੇ ਬੇਸਿਸ ਤੇ ਕੰਪਲੇਂਟ ਹੋਈ ਹੈ ਔਰ ਉਸ ਤੋਂ ਬਾਅਦ ਐਫਆਈਆਰ ਰਜਿਸਟਰ ਹੋ ਕੇ ਹੁਣ ਚਲਾਨ ਵੀ ਕੋਰਟ ਦੇ ਵਿੱਚ ਫਾਈਲ ਹੋ ਚੁੱਕਿਆ। ਸੋ ਸਾਡੇ ਲਈ ਇੱਕ ਬਹੁਤ ਵੱਡੀ ਵਿਕਟਰੀ ਹੈ, ਉਹਦੇ ਤੋਂ ਅਸੀਂ ਅੱਗੇ ਵਧਾਂਗੇ।
ਅਗਵਾ ਘਰੋਂ ਕੀਤਾ ਗਿਆ ਸੀ, ਤਾਂ ਫਿਰ ਮੁਕਾਬਲਾ ਕਿੱਥੇ ਦਿਖਾਇਆ ਗਿਆ?
ਮੁਕਾਬਲਾ ਕਸਟਡੀ ਚੋਂ ਭੱਜੇ ਪੰਜਾਬ ਦੇ ਵਿੱਚ ਦਿਖਾਇਆ। ਇੱਕ ਕੇਸ ਦੇ ਵਿੱਚ ਪ੍ਰੋਕਲੇਮਡ ਆਫੈਂਡਰ ਡਿਕਲੇਅਰ ਕਰਤਾ ਚੰਡੀਗੜ੍ਹ, ਦੂਜੇ ਕੇਸ ਦੇ ਵਿੱਚ ਕਿ ਜੀ ਕਸਟਡੀ ਚੋਂ ਭੱਜ ਗਏ, ਅਸੀਂ ਤਾਂ ਪੰਜਾਬ ਦੇ ਵਿੱਚ ਭੇਜਿਆ ਸੀ।
ਜੀ।
ਸੋ ਗੁਰਦਾਸਪੁਰ ਸਾਈਡ ਲੈ ਕੇ ਗਏ ਸੀ ਜੀ, ਉੱਥੋਂ ਕਸਟਡੀ ਚੋਂ ਭੱਜ ਕੇ ਤੇ ਮਾਰਤਾ।
ਤੁਸੀਂ ਲੰਮੇ ਸਮੇਂ ਤੋਂ ਇਸ ਕੇਸ ਨੂੰ ਵਾਚ ਕਰ ਰਹੇ ਹੋ, ਕਿਹੜੇ-ਕਿਹੜੇ ਤੱਥ ਨੇ ਜਿਹੜੇ ਹੁਣ ਤੱਕ ਸੈਣੀ ਦੇ ਖਿਲਾਫ ਇਸ ਕੇਸ ਦੇ ਵਿੱਚ ਮਿਲ ਚੁੱਕੇ ਨੇ?
ਸਰ, ਤੱਥ ਬਹੁਤ ਨੇ, ਪਰ ਇਸ ਵਕਤ ਉਹਨਾਂ ਤੇ ਕਮੈਂਟ ਕਰਨਾ ਠੀਕ ਨਹੀਂ ਹੋਊਗਾ। ਇੱਕ ਵਾਰੀ ਕੇਸ ਸ਼ੁਰੂ ਹੋ ਲੈਣ ਦਿਓ, ਉਹ ਸਾਰੇ ਕੋਰਟ ਦੇ ਸਾਹਮਣੇ ਅਸੀਂ ਰੱਖੀ ਜਾਵਾਂਗੇ ਔਰ ਜਿਸ ਜਿਸ ਤਰ੍ਹਾਂ ਕੋਰਟ ਦੇ ਸਾਹਮਣੇ ਆਈ ਜਾਣਗੇ, ਉਸ ਉਸ ਤਰ੍ਹਾਂ ਮੈਂ ਮੀਡੀਆ ਦੇ ਸਾਹਮਣੇ, ਮਤਲਬ ਮੀਡੀਆ ਦੇ ਸਾਹਮਣੇ ਉਹ ਚੀਜ਼ਾਂ ਆਈ ਜਾਣਗੀਆਂ, because ਸ਼ੁਰੂ ਦੇ ਵਿੱਚ ਕਹਿਣਾ ਕੇਸ ਨੂੰ ਡੈਮੇਜ ਕਰਨਾ ਹੁੰਦਾ।
ਹੁਣ ਕੇਸ ਅੱਗੇ ਕਿਵੇਂ ਚੱਲੇਗਾ? ਕਿ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਉਸ ਦੀ ਤਰੀਕਾ ਚੱਲ?
ਕੇਸ ਨਹੀਂ, ਨਹੀਂ, case learned JMIC judicial magistrate first class ਜਿਹੜੇ ਉਹਨਾਂ ਦੀ ਕੋਰਟ ਦੇ ਵਿੱਚ ਹੈ, ਉਧਰੋਂ ਕਮਿਟ ਹੋਊਗਾ ਸੈਸ਼ਨਸ ਕੋਰਟ ਦੇ ਵਿੱਚ ਜੀ, ਕਿਉਂਕਿ 302 ਦੀ ਧਾਰਾ ਲੱਗੀ ਹੋਈ ਹੈ। ਸੋ ਜਦੋਂ ਉਹ ਧਾਰਾ ਲੱਗੀ ਹੁੰਦੀ ਹੈ, ਸੈਸ਼ਨਸ ਟ੍ਰਾਇਬਲ ਕੇਸ ਹੁੰਦਾ ਹੈ, ਸੋ ਸੈਸ਼ਨਸ ਕੋਰਟ ਨੂੰ ਜਾਊਗਾ ਔਰ ਉੱਥੋਂ ਅੱਗੇ ਚੱਲੂਗਾ।
ਹੁਣ ਸੈਣੀ ਦੇ ਲਈ ਇਸ ਰਾਹ ਦੇ ਵਿੱਚ ਮੈਨੂੰ ਲੱਗਦਾ ਜਿਸ ਤਰ੍ਹਾਂ ਹੁਣ ਰੱਦ ਹੋਈ ਹੈ ਉਹਨਾਂ ਦੀ ਅਪੀਲ, ਤਾਂ ਉਸ ਤੋਂ ਬਾਅਦ ਰਾਹ ਕੀ ਬਚਦਾ ਹੈ? ਹੁਣ ਤਾਂ ਨਹੀਂ ਕੋਈ ਅੱਗੇ ਕੇਸ ਚੱਲੇਗਾ ਹੁਣ ਜਾਂ ਫਿਰ?
ਪਟੀਸ਼ਨਸ ਤਾਂ ਬੰਦਾ ਜਿੰਨੀਆਂ ਮਰਜ਼ੀ ਪਾ ਲਵੇ, ਉਹ ਤਾਂ ਆਨਰੇਬਲ ਸੁਪਰੀਮ ਕੋਰਟ ਵੀ ਕਹਿੰਦੀ ਹੈ ਕਿ ਲਿਬਰਟੀ ਹੈ ਕਿ ਤੁਸੀਂ ਚਲਾਨ ਚੈਲੰਜ ਕਰ ਲਓ। ਉਹ I'm sure he'll avail that remedy, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਉਹ ਕਰੀ ਜਾਵੇ, ਉਹਨੂੰ ਆਪਦੇ ਡਿਫੈਂਸ ਲਈ ਪਟੀਸ਼ਨਾਂ ਪਾਉਣੀਆਂ, ਅਸੀਂ ਅੱਗਿਓਂ ਉਹਨਾਂ ਨੂੰ ਖਿਲਾਫ ਉਹਨਾਂ ਨੂੰ ਅਪੋਜ਼ ਕਰਨਾ ਹੈ।
ਸੋ ਝੂਠ ਸੱਚ ਦੀ ਲੜਾਈ ਤਾਂ ਇਹ ਚੱਲਦੀ ਰਹੀ ਹੈ, ਹੁਣ ਵੀ ਚੱਲੂਗੀ, ਪਰ ਜਿੱਤ ਸੱਚ ਦੀ ਹੈ।
ਸੀਬੀਆਈ ਨੇ ਵੀ ਇਸ ਕੇਸ ਨੂੰ ਹੱਥ ਪਾਇਆ ਸੀ, ਫਿਰ ਸੀਬੀਆਈ ਦਾ ਕੇਸ ਉਹ ਖਾਰਜ ਕਿਵੇਂ ਹੋ ਗਿਆ? ਕੁਝ ਕਮੀਆਂ ਰਹਿ ਗਈਆਂ ਸੀ?
ਨਹੀਂ, ਉਹਦੇ ਵਿੱਚ ਕੀ ਸੀ ਜੀ, ਇੱਕ ਆਨਰੇਬਲ ਹਾਈ ਕੋਰਟ ਨੇ Sumedh Saini ਨੂੰ ਬਿਨਾਂ ਸੁਣੇ ਸੀਬੀਆਈ ਨੂੰ ਇਨਵੈਸਟੀਗੇਸ਼ਨ ਦਿੱਤੀ ਸੀ। ਸੋ ਇਹਦੀ ਪਲੀ ਸੀ ਕਿ ਜੀ ਮੈਨੂੰ ਬਿਨਾਂ ਸੁਣੇ ਕਰਤੀ। ਉਸ ਗਰਾਊਂਡ ਦੇ ਉੱਤੇ ਆਨਰੇਬਲ ਸੁਪਰੀਮ ਕੋਰਟ ਨੇ, ਉਹ that was one of the main grounds, ਉਹਦੇ ਉੱਤੇ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਵਾਰੀ ਇਨਵੈਸਟੀਗੇਸ਼ਨ ਖਾਰਿਜ ਕੀਤੀ ਔਰ ਕਿਹਾ ਫਰੈਸ਼ ਕੰਪਲੇਂਟ ਲੈ ਕੇ ਸ਼ੁਰੂ ਕਰ ਲਓ, ਕਿਉਂਕਿ ਫਿਰ ਇਹ ਡੀਜੀਪੀ ਬਣ ਗਿਆ ਸੀ ਤੇ ਕੰਪਲੇਂਟ ਕਿੱਥੋਂ ਹੋਣੀ ਸੀ? ਉਹ 2 ਮਹੀਨਿਆਂ ਦੇ ਵਿੱਚ ਵਿੱਚ ਇਹਨੇ ਡੀਜੀਪੀ ਬਣ ਕੇ ਫੈਮਿਲੀ ਵੀ ਇੰਟੀਮੀਡੇਟ ਹੋ ਗਈ, ਉਹ ਅੱਗੇ ਨਹੀਂ ਆਏ ਔਰ ਕੇਸ ਅੱਗੇ ਵਧਿਆ ਨਹੀਂ।
ਡੀਜੀਪੀ ਰਹਿੰਦੇ ਹੋਏ ਵੀ ਕੁਝ ਇਸ ਕੇਸ ਨੂੰ ਕਮਜ਼ੋਰ ਕੀਤਾ ਗਿਆ?
ਨਹੀਂ, ਕੰਪਲੇਂਟ ਹੀ ਨਹੀਂ ਕਿਸੇ ਨੇ ਦਿੱਤੀ ਤੇ ਕੇਸ ਕੀ ਅੱਗੇ ਵਧਣਾ ਹੈ? ਕੰਪਲੇਂਟ ਹੀ 2020 ਚ ਦਿੱਤੀ, ਜਦੋਂ ਇਹ ਰਿਟਾਇਰ ਹੋ ਗਿਆ, ਇਹਦਾ ਰੁਤਬਾ ਖਤਮ ਹੋ ਗਿਆ, ਉਦੋਂ ਉਹਨਾਂ ਦੇ ਬ੍ਰਦਰ ਨੇ ਕੰਪਲੇਂਟ ਦਿੱਤੀ।
FIR ਆਪਣੀ ਅਪੀਲ ਰੱਦ ਹੋਣ ਤੋਂ ਬਾਅਦ ਪਰਿਵਾਰ ਦੇ ਨਾਲ ਗੱਲਬਾਤ ਹੋਈ, ਜਿਹੜੇ ਇਹਨਾਂ ਦੇ ਭਰਾ ਨੇ ਉਹਨਾਂ ਨਾਲ ਗੱਲਬਾਤ ਹੋਈ?
ਦੇਖੋ, ਪਰਿਵਾਰ ਤਾਂ ਖੁਸ਼ ਹੋਊਗਾ ਹੀ ਹੋਊਗਾ, ਉਹ ਤਾਂ ਹੈ ਹੀ ਹੈ ਗੱਲ, ਪਰ ਮੇਨ ਗੱਲ ਇਹ ਹੈ ਕਿ ਜਿੰਨੀ ਕੁ ਛੇਤੀ ਜਸਟਿਸ ਮਿਲ ਜੇ ਓਨਾ ਕੁ ਬੈਟਰ ਹੈ। ਉਹੀ ਅਸੀਂ ਉਮੀਦ ਕਰਦੇ ਹਾਂ। ਤੁਹਾਡੇ ਦਰਸ਼ਕਾਂ ਦੀਆਂ ਦੁਆਵਾਂ, ਅਸੀਸਾਂ ਉਸ ਪਰਿਵਾਰ ਦੇ ਨਾਲ ਨੇ, ਇੱਥੇ ਤੱਕ ਉਹ ਲੈ ਆਏ ਸਾਨੂੰ, ਅਸੀਸਾਂ ਸਾਰੀਆਂ ਅੱਗੇ ਇੱਥੇ ਤੱਕ ਲੈ ਆਈਆਂ, ਅੱਗੇ ਵੀ ਲੈ ਜਾਓ।
ਬਹੁਤ ਬਹੁਤ ਧੰਨਵਾਦ।
Thank you.
High court ਦੇ ਸੀਨੀਅਰ ਵਕੀਲ PardeepSinghVirk ਜਾਣਕਾਰੀ ਸਾਂਝੀ ਕਰ ਰਹੇ ਸੀ ਕਿ Balwant Singh Multani ਦਾ ਕੇਸ ਹੁਣ ਕਿੱਥੇ ਖੜਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਬਕਾ ਡੀਜੀਪੀ Sumedh Saini ਦੀਆਂ ਮੁਸੀਬਤਾਂ ਨੇ ਜਿਹੜੀਆਂ ਉਹ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉਹਨਾਂ ਦਾ ਜਿਹੜਾ ਬਚਣ ਦਾ ਰਾਹ ਹੈ ਉਹ ਕਿਤੇ ਨਾ ਕਿਤੇ ਹੁਣ ਅੱਗੇ ਨਜ਼ਰ ਨਹੀਂ ਆ ਰਿਹਾ ਹੈ ਤੇ ਲੱਗਦਾ ਕਿ ਪਰਿਵਾਰ ਨੂੰ ਲੰਮੇ ਸਮੇਂ ਬਾਅਦ ਇਨਸਾਫ ਮਿਲੇਗਾ, ਤਾਂ ਬਹੁਤ ਲੰਮੇ ਸਮੇਂ ਤੋਂ ਪਰਿਵਾਰ ਵੀ ਇਨਸਾਫ ਦੀ ਉਡੀਕ ਕਰ ਰਿਹਾ ਹੈ। ਸਾਥੀ ਮੱਖਣ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Chandigarh.